ਸਤਿ ਸ਼੍ਰੀ ਅਕਾਲ, ਮੈਂ ਡਿਸਟ੍ਰਿਕਟ ਮੈਨੇਜਰ ਗੁਰਸੇਵਕ ਸਿੰਘ। ਮੈਂ ਪੂਰਾ hoshiarpur ਦੇ ਜਿੰਨੇ ਵੀ ਸੇਵਾ ਕੇਂਦਰ ਹੈਗੇ, ਮੈਂ ਸਾਰੇ ਮੈਨੇਜ ਕਰਦਾ, ਉਹਨਾਂ ਨੂੰ ਦੇਖਦਾ ਹਾਂ, ਉਹਨਾਂ ਦੀ ਦੇਖ ਰੇਖ। ਕਿਸੇ ਤਰ੍ਹਾਂ ਦੀ ਸਿਟੀਜ਼ਨ ਨੂੰ ਪ੍ਰੋਬਲਮ ਆਉਂਦੀ ਹੈ, ਮੇਰਾ ਨੰਬਰ ਸਾਰੇ ਸੇਵਾ ਕੇਂਦਰਾਂ ਦੇ ਵਿੱਚ ਪੇਸਟ ਹੈਗਾ। ਜੇ ਕਿਸੇ ਸਿਟੀਜ਼ਨ ਨੂੰ ਪ੍ਰੋਬਲਮ ਆਉਂਦੀ ਤਾਂ ਸਿਟੀਜ਼ਨ ਮੇਰੇ ਨਾਲ ਗੱਲਬਾਤ ਕਰਕੇ ਆਪਣੀ ਪ੍ਰੋਬਲਮ ਦਾ ਉਹਨਾਂ ਦਾ ਸੇਮ ਟਾਈਮ ਹੱਲ ਕਰ ਦਈਦਾ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਆ ਤਾਂ ਅਸੀਂ ਉਹਦੇ ਲਈ ਵੀ ਹੱਲ ਕਰਦੇ ਹਾਂ ਵੀ ਸਿਟੀਜ਼ਨ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਸਾਡੇ ਕੋਲ ਅਠਾਈ ਸੇਵਾ ਕੇਂਦਰ ਨੇ, ਅਠਾਈ ਸੇਵਾ ਕੇਂਦਰ ਜਿਹੜੇ hoshiarpur ਦੇ ਵਿੱਚ ਨੇ, ਤਾਂ ਅਸੀਂ ਉਹਨਾਂ ਦੇ ਮੈਂ ਪ੍ਰੋਪਰਲੀ ਉਹਨਾਂ ਨੂੰ ਟੇਕ ਕੇਅਰ ਕਰਦਾ। ਮੇਰੇ ਕੋਲ ਆ ਮੇਰੀ ਟੀਮ ਦੋ ਏਡੀਐਮ ਆ, ਇੱਕ ਮਾਸਟਰ ਟ੍ਰੇਨਰ ਆ, ਜਿਹੜੇ ਉਹ ਅਸਿਸਟੈਂਟ ਮੈਨੇਜਰ ਆ, ਉਹ ਇੱਕ ਗੜ੍ਹਸ਼ੰਕਰ ਤਹਿਸੀਲ 'ਚ ਬੈਠਦਾ ਹੈ, ਇੱਕ ਸਬ ਡਿਵੀਜ਼ਨ ਆਪਣੇ ਮੁਕੇਰੀਆਂ ਬੈਠਦਾ। ਜਿਹੜਾ ਆਪਣੇ ਸੇਵਾ ਕੇਂਦਰਾਂ ਦੇ ਵਿੱਚ ਰਸ਼ ਜਿਹੜਾ ਹੋ ਰਿਹਾ, ਬੱਚਿਆਂ ਦੇ ਵਿੱਚ ਸਕੂਲ ਦੀਆਂ ਐਡਮਿਸ਼ਨਾਂ ਚੱਲ ਰਹੀਆਂ ਨੇ, ਜਿਹਦੇ ਕਰਕੇ ਰੈਜ਼ੀਡੈਂਸ ਸਰਟੀਫਿਕੇਟ ਜਾਂ ਉਹਨਾਂ ਦਾ ਕਾਸਟ ਸਰਟੀਫਿਕੇਟ ਉਹਨਾਂ ਦੀ ਲੋੜ ਸਕੂਲਾਂ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਮੰਗ ਦੇ ਕਾਰਨ ਬੱਚਿਆਂ ਦਾ ਹਰ ਸਾਲ ਬਾਅਦ ਜਿਹੜਾ ਹੁੰਦਾ ਉਹਨਾਂ ਦਾ ਸਕੂਲ ਸਰਟੀਫਿਕੇਟ, ਉਹ ਰੈਜ਼ੀਡੈਂਸ ਸਰਟੀਫਿਕੇਟ ਸਕੂਲ ਦੇ ਵਾਸਤੇ ਮੰਗਿਆ ਜਾਂਦਾ ਜਾਂ ਉਹਨਾਂ ਦਾ ਕਾਸਟ ਸਰਟੀਫਿਕੇਟ ਮੰਗਿਆ ਜਾਂਦਾ, ਕਿਉਂਕਿ ਉਹਨਾਂ ਦਾ ਬੱਚਿਆਂ ਦਾ ਵਜ਼ੀਫਾ ਹੁੰਦਾ। ਉਹਦੇ ਲਈ ਹਰ ਸਾਲ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਜਾ ਕੇ ਮੋਸਟਲੀ ਸੇਵਾ ਕੇਂਦਰਾਂ ਦੇ ਵਿੱਚ ਰਸ਼ ਪਾਇਆ ਜਾਂਦਾ ਹੈ। ਤਾਂ ਉੱਪਰੋਂ ਜਦੋਂ ਇੱਕ ਨਾ ਸੈਂਟਰ ਗਵਰਨਮੈਂਟ ਦੀ ਗਾਈਡਲਾਈਨ ਦੇ ਅਕੋਰਡਿੰਗ ਪੰਜ ਸਾਲਾਂ ਬਾਅਦ ਇੱਕ aadhar card ਦੀ ਅਪਡੇਸ਼ਨ ਕਰਾਉਣੀ ਜ਼ਰੂਰੀ ਹੈ, ਜਿਹਦੇ ਕਰਕੇ aadhar card ਦਾ ਮੋਸਟਲੀ ਡੇਲੀ ਡੇਢ ਤੋਂ ਦੋ ਸੌ ਸਿਟੀਜ਼ਨ ਸਾਡੇ ਕੋਲ ਸੇਵਾ ਕੇਂਦਰ ਹੁੰਦੇ ਆ ਤੇ aadhar card ਅਪਡੇਸ਼ਨ ਦੀ ਰਿਕੁਐਸਟ ਕਰਦੇ ਆ। ਇਸ ਆਧਾਰ ਅਪਡੇਸ਼ਨ ਕਰਕੇ ਸੇਵਾ ਕੇਂਦਰਾਂ ਦੇ ਵਿੱਚ ਰਸ਼ ਜ਼ਿਆਦਾ ਪੈ ਰਿਹਾ।
ਇਹ ਅਗਰ ਆਪਾਂ ਜਿਹੜਾ ਪੰਜ ਸਾਲ ਬਾਅਦ ਆਪਣਾ aadhar card ਜਿਹੜਾ ਹੈਗਾ ਵਾ ਰੀਨਿਊ ਨਹੀਂ ਕਰਵਾਉਂਦੇ, ਤੇ ਇਹਦੇ ਨਾਲ ਕੀ ਕੀ ਪ੍ਰੋਬਲਮ ਜਿਹੜੀ ਹੈਗੀ ਹੈ ਆ ਸਕਦੀ ਹੈ?
ਪ੍ਰੋਬਲਮ ਜਦੋਂ ਵੀ ਆਪਣਾ ਬੈਂਕ ਖਾਤੇ ਦੇ ਵਿੱਚ ਅਟੈਚਡ ਹੁੰਦਾ ਤਾਂ ਉੱਥੇ ਵੀ ਆਪਾਂ ਨੂੰ ਇਸ਼ੂ ਕ੍ਰੀਏਟ ਹੋ ਸਕਦਾ ਹੈ। ਜਦੋਂ ਵੀ ਕੋਈ ਆਪਣਾ O T P ਨਾਲ ਆਪਾਂ ਕੋਈ ਅੱਗੇ ਕੋਈ ਸਰਵਿਸ ਲੈਣੀ ਹੈ ਤਾਂ ਉੱਥੇ ਵੀ ਆਧਾਰ ਅਪਡੇਸ਼ਨ ਮੰਗਿਆ ਜਾਂਦਾ ਹੈ। ਜੇ ਆਪਣਾ ਕਿਸੇ ਅਹ, ਜਿੱਦਾਂ ਇੱਕ ਪੈਨ ਕਾਰਡ ਨਾਲ ਲਿੰਕ ਹੁੰਦਾ, ਬੈਂਕ ਅਕਾਊਂਟ ਨਾਲ ਲਿੰਕ ਹੁੰਦਾ, ਹਰੇਕ ਚੀਜ਼ ਨਾਲ ਆਪਣਾ ਆਧਾਰ ਲਿੰਕ ਆ, ਜਿਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਅੱਗੇ ਸਰਵਿਸ ਲੈਣ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ। ਇਸੇ ਕਰਕੇ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ ਕਿ ਪੰਜ ਸਾਲਾਂ ਦੇ ਵਿੱਚ ਇੱਕ ਵਾਰੀ ਆਪਾਂ ਨੂੰ aadhar card ਅਪਡੇਟ ਕਰਾਉਣਾ ਜ਼ਰੂਰੀ ਹੈ, ਪੰਜ ਸਾਲਾਂ ਦੇ ਵਿੱਚ ਵਿੱਚ।
aadhar card ਵਾਲੇ ਨੂੰ ਜਿਹੜਾ ਹੈਗਾ ਵਾ ਅਹ, ਸੁਵਿਧਾ ਸੈਂਟਰ ਵਿੱਚ ਆ ਕੇ ਆਪਣਾ aadhar card ਦੇ ਨਾਲ ਹੋਰ ਵੀ ਕੋਈ ਡਾਕੂਮੈਂਟ ਲਿਆਉਣਾ ਪਏਗਾ ਰੀਨਿਊ ਕਰਾਉਣ ਲਈ?
ਨਹੀਂ, ਉਹ ਆਪਣੇ ਫਿੰਗਰ, ਇੱਕ ਆਪਣਾ ਜਸਟ ਮੋਬਾਈਲ ਨੰਬਰ ਵੀ ਅਪਡੇਟ ਕਰਾ ਸਕਦਾ, ਇੱਕ ਫਿੰਗਰ ਅਪਡੇਟ, ਇੱਕ ਫੋਟੋ ਅਪਡੇਟ ਕਰਾ ਸਕਦਾ। ਜਿੱਦਾਂ ਕਿ ਆਪਾਂ ਸਮਝਦੇ ਹਾਂ, ਪਹਿਲਾਂ ਕਈ ਕਈ ਉਮਰ ਦੇ ਹਿਸਾਬ ਨਾਲ ਫੋਟੋ ਉਸ ਤਰ੍ਹਾਂ ਦੀ ਅਕੋਰਡਿੰਗ ਹੋ ਜਾਂਦੀ ਹੈ। ਰੀਸੈਂਟਲੀ ਫੋਟੋ ਆਪਣੇ ਹੋ ਜਾਏਗੀ ਤਾਂ ਉਹ ਆਪਣੇ ਅਹ, ਵਧੀਆ ਢੰਗ ਨਾਲ ਪਤਾ ਲੱਗਦਾ ਵੀ ਆਇਡੈਂਟੀਫਾਈ ਹੋ ਜਾਂਦਾ ਬੰਦਾ ਵੀ ਇਹ ਸਾਡੀ ਹੀ ਫੋਟੋ ਹੈ। ਜੇ ਆਪਾਂ ਇੱਕ ਮਾਈਨਰ ਬੱਚੇ ਦੀ ਕਰਦੇ ਹਾਂ ਤਾਂ ਬੱਚਾ ਛੋਟਾ ਹੁੰਦਾ ਹੈ, ਕਿਸੇ ਟਾਈਮ ਉੱਪਰ ਚੱਲ ਜਾਂਦਾ ਵੱਡੀ ਉਮਰ 'ਚ, ਤਾਂ ਉਹਦੀ ਫੋਟੋ ਮੈਚ ਨਹੀਂ ਕਰਦੀ। ਠੀਕ ਹੈ ਸਰ।
ਤੇ ਇੱਕ ਕਾਸਟ ਸਰਟੀਫਿਕੇਟ ਤੁਸੀਂ ਦੱਸਿਆ ਹੈ ਕਿ ਉਹ ਵੀ ਰੀਨਿਊ ਕਰਨ ਦੀ ਜ਼ਰੂਰਤ ਹੈ?
ਹਾਂਜੀ, ਉਹ ਇੱਕ ਸਾਲ ਲਈ ਵੈਲਿਡ ਹੁੰਦਾ। ਕਾਸਟ ਸਰਟੀਫਿਕੇਟ ਹੋ ਗਿਆ, ਰੈਜ਼ੀਡੈਂਸ ਸਰਟੀਫਿਕੇਟ ਹੋ ਗਿਆ, ਇੱਕ ਸਾਲ ਲਈ ਹੁੰਦੇ ਆ।
ਠੀਕ ਹੈ ਜੀ। ਤੇ ਉਹਦਾ ਰੀਨਿਊ ਕਰਨ ਦਾ ਕੀ ਪ੍ਰੋਸੀਜਰ ਹੈ?
ਪ੍ਰੋਸੀਜਰ ਉਹਦਾ ਨਾਰਮਲ ਹੈ, ਪੁਰਾਣਾ ਸਰਟੀਫਿਕੇਟ ਨਾਲ ਲਾ ਕੇ ਤੇ ਇੱਥੇ ਆ ਕੇ ਤੁਸੀਂ ਬਿਨਾਂ ਫਾਰਮ ਤੋਂ ਆ ਜਾਓ। ਪਟਵਾਰੀ ਦੀ ਰਿਪੋਰਟ ਅਸੀਂ ਆਨਲਾਈਨ ਹੀ ਕਰਾਉਣੇ ਆ, ਤਾਂ ਸੇਮ ਡੇ ਆਪਣਾ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਅਪਲਾਈ ਕਰਨ ਤੋਂ ਬਾਅਦ ਸੇਮ ਡੇ ਅਪਲਾਈ ਹੋ ਜਾਂਦਾ, ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਦੇ ਬਣ ਕੇ ਸਰਟੀਫਿਕੇਟ ਉਹਨਾਂ ਨੂੰ ਇਸ਼ੂ ਕਰ ਦਿੱਤਾ ਜਾਂਦਾ।
ਜਿੱਦਾਂ ਕਿ ਹੁਣ ਸਰਵਿਸਾਂ ਚੱਲਦੀਆਂ ਪਈਆਂ, ਦਸ ਸੌ ਛਿਹੱਤਰ ਤੇ ਕਾਲ ਕਰਦੇ ਆ ਤੇ ਅਹ, ਜਿਹੜੀ ਵੀ ਸਰਟੀਫਿਕੇਟ ਆ, ਉਹ ਡਾਕੂਮੈਂਟ ਪ੍ਰੋਵਾਈਡ ਕਰਕੇ ਉਹ ਲੈ ਜਾਂਦੇ ਆ। ਤੇ ਅਸੀਂ ਆਨਲਾਈਨ ਵੀ ਇਹ ਕੰਮ ਕਰ ਸਕਦੇ ਹਾਂ?
ਹਾਂਜੀ, ਤੇ ਆਪਣੇ ਜਿਹੜੇ ਹਾਂਜੀ, ਆਨਲਾਈਨ ਸੇਵਾ ਕੇਂਦਰਾਂ ਦੇ ਵਿੱਚ ਵੀ ਹੋ ਰਿਹਾ।
ਇਹ ਜਿਹੜਾ ਆਨਲਾਈਨ?
ਇਹ ਦਸ ਛਿਹੱਤਰ ਦੇ ਵਿੱਚ ਆਪਾਂ ਅਪਾਇੰਟਮੈਂਟ ਬੁੱਕ ਕਰਕੇ ਤਾਂ ਆਪਣੇ ਦਸ ਛਿਹੱਤਰ ਵਿੱਚ ਅਸੀਂ ਅਹ, ਜਿਹੜਾ ਆਪਰੇਟਰ ਨੂੰ ਅਸੀਂ ਘਰ ਭੇਜਦੇ ਸਿਟੀਜ਼ਨ ਤੇ, ਤੇ ਉਹ ਡਾਕੂਮੈਂਟ ਲੈ ਕੇ ਉਹਨਾਂ ਦੇ ਘਰ ਹੀ ਅਪਲਾਈ ਕਰਕੇ ਆ ਜਾਂਦਾ।
ਠੀਕ ਹੈ ਜੀ।
ਇਹ ਜਿਹੜੀ ਦਸ ਛਿਹੱਤਰ ਹੈ, ਇਹ ਬਹੁਤ ਵਧੀਆ ਸਕੀਮ ਹੈ। ਜਿੱਦਾਂ ਕੋਈ ਹੈਂਡੀਕੈਪ ਹੋ ਗਿਆ ਜਾਂ ਓਲਡ ਏਜ ਪੈਨਸ਼ਨ ਦੀ ਕਿਸੇ ਦਾ ਇਸ਼ੂ ਆਉਂਦਾ, ਤਾਂ ਉਹ ਆਪਣੇ ਆਪ ਸਾਡਾ ਆਪਰੇਟਰ ਘਰ ਜਾਂਦਾ ਤੇ ਘਰ ਜਾ ਕੇ ਉਹ ਸਿਟੀਜ਼ਨ ਨੂੰ ਸਰਵਿਸ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।